ਹਾਂਜੀ, ਸਵਾਗਤ ਹੈ ਜੀ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਫਤਿਹ ਦੀ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਜਿਹੜੀ ਜਿਹੜੀ ਵੀਡੀਓ ਬਣਾਉਣ ਦਾ ਇੱਕ ਮੇਨ ਕਾਰਨ ਹੈਗਾ ਆ, ਉਹ ਹੈਗਾ ਵੀ ਅੱਜ ਇੱਕ ਲੇਟੈਸਟ ਇੱਕ ਨਿਊਜ਼, ਹੁਣ ਦੀ ਤਾਜ਼ਾ ਤਾਜ਼ਾ ਨਿਊਜ਼ ਆ, ਉਹ ਹੈਗੀ ਆ ਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਆ ਗਿਆਨੀ ਰਘਵੀਰ ਸਿੰਘ, ਤੇ ਉਸ ਤੋਂ ਪਹਿਲਾਂ ਦਮਦਮਾ ਸਾਹਿਬ ਦਾ ਜਥੇਦਾਰ ਸੀ ਗਿਆਨੀ ਹਰਪ੍ਰੀਤ ਸਿੰਘ, ਤੇ ਕੇਸਗੜ੍ਹ ਸਾਹਿਬ ਦਾ ਜਥੇਦਾਰ ਗਿਆਨੀ ਸੁਲਤਾਨ ਸਿੰਘ। ਹਰਪ੍ਰੀਤ ਸਿੰਘ ਨੂੰ ਪਹਿਲੇ ਹੀ ਜਿਹੜਾ ਉਹਦੇ ਅਹੁਦਿਆਂ ਤੋਂ ਫਾਰਗ ਕਰ ਦਿੱਤਾ ਗਿਆ ਸੀ ਉਹ ਤੇ ਇਲਜ਼ਾਮ ਤਰਾਸ਼ੀ ਕਰਕੇ। ਚਲੋ ਖੈਰ, ਉਸ ਤੋਂ ਬਾਅਦ ਜਿਹੜੇ ਰਘਵੀਰ ਸਿੰਘ ਨੇ ਤੇ ਸੁਲਤਾਨ ਸਿੰਘ ਹੋਰਾਂ ਨੇ ਅੱਖਾਂ ਦਿਖਾਉਣੀਆਂ ਬਾਦਲਕਿਆਂ ਨੂੰ ਸ਼ੁਰੂ ਕੀਤੀਆਂ, ਤਾਂ ਉਹਨਾਂ ਨੇ ਇਹਨਾਂ ਦੋਵਾਂ ਜਥੇਦਾਰਾਂ ਨੂੰ ਵੀ ਉਹਨਾਂ ਦੇ ਅਹੁਦੇ ਤੋਂ ਫਾਰਗ ਕਰ ਦਿੱਤਾ। ਹੁਣ ਇਹਦੇ ਵਿੱਚ ਸਮਝਣ ਦੀ, ਸੋਚਣ ਦੀ ਲੋੜ ਆ। ਉੱਥੇ ਉਹਨਾਂ ਨੇ ਨਵੇਂ ਜਿਹੜੇ ਜਥੇਦਾਰ ਲਾਏ ਆ, ਉਹ ਇੱਕ ਤਾਂ ਗਿਆਨੀ ਕੁਲਦੀਪ ਸਿੰਘ ਕੋਈ ਗੜਗੱਜ ਹੈਗੇ ਆ ਐਸਜੀਪੀਸੀ ਦੇ ਵਿੱਚ, ਉਹ ਕਾਰਜਕਾਰੀ ਜਥੇਦਾਰ ਅਕਾਲ ਤਖਤ ਦੇ, ਤੇ ਦੂਜੇ ਬੰਨੇ ਜਿਹੜੇ ਦਮਦਮਾ ਸਾਹਿਬ ਦਾ ਜਿਹੜਾ ਜਥੇਦਾਰ ਲਾਇਆ ਉਹ ਬਾਬਾ ਟੇਕ ਸਿੰਘ ਧਨੌਲਾ, ਬਿਲਕੁਲ ਜਿਹੜਾ ਇਹਨਾਂ ਦਾ ਖੈਰ ਖੁਆਹ ਆ, ਸੱਜਾ ਬਾਦਲ ਕੇ ਦਾ ਬਾਦਲ ਕਿਆਂ ਦਾ ਸੱਜਾ ਮੋਢਾ, ਤੁਸੀਂ ਸੱਜੀ ਬਾਂਹ, ਜਿਵੇਂ ਵੀ ਤੁਸੀਂ ਸੋਚਣਾ ਚਾਹੋ ਤੁਸੀਂ ਸੋਚ ਸਕਦੇ ਹੋ। ਹੁਣ ਇਹਦੇ ਵਿੱਚ ਇੱਕ ਗੱਲ ਸਾਨੂੰ ਸੋਚਣ ਵਾਲੀ ਲੋੜ ਆ ਕਿ ਉਹਨਾਂ ਨੇ ਜਥੇਦਾਰ ਲਾਤੇ, ਨਵੇਂ ਜਥੇਦਾਰ ਚੁਣਤੇ। ਦੋ ਦਸੰਬਰ ਦਾ ਫੈਸਲਾ ਸੀ। ਦੋ ਦਸੰਬਰ ਦੇ ਫੈਸਲੇ ਦੇ, ਹਾਲਾਂਕਿ ਉਹ ਦੋ ਦਸੰਬਰ ਦੇ ਫੈਸਲੇ ਦੇ ਵਿੱਚ ਸਿਰਫ ਇੱਕ ਦੋ ਗੱਲਾਂ ਪੁੱਛੀਆਂ ਗਈਆਂ ਸੀ। ਉਹ ਗੱਲਾਂ ਕਿਹੜੀਆਂ ਸੀ? ਉਹ ਕਿ ਤੁਸੀਂ ਜੀ ਬੇਅਦਬੀ ਵਾਲੇ ਉਸ ਦੇ ਵਿੱਚ ਸੀਗੇ, ਤੁਸੀਂ ਐਦਾਂ ਸੀਗੇ। ਹਾਲਾਂਕਿ ਉਹ ਸਾਰੇ ਦਾ ਸਾਰਾ ਜਿਹੜਾ ਇੱਕ ਸਕ੍ਰਿਪਟ ਸਕ੍ਰਿਪਟਡ ਡਰਾਮਾ ਸੀਗਾ ਤੇ ਉਹ ਕੀਤਾ। ਉਹ ਸਕ੍ਰਿਪਟਡ ਡਰਾਮਾ ਕਰਕੇ ਉਦੋਂ ਬਾਅਦ ਦੇ ਵਿੱਚੋਂ ਉਹ ਅਕਾਲੀ ਦਲ ਭੰਗ ਕਰਕੇ ਨਵੇਂ ਅਕਾਲੀ ਦਲ ਦੀ ਜਿਹੜੀ ਚੋਣ ਦੀ ਉਹ ਸਾਰੀ ਜਿਹੜੀ ਚਾਰਾਜੋਈ ਸ਼ੁਰੂ ਕੀਤੀ। ਪਰ ਜਿਹੜੀ ਅਕਾਲੀ ਦਲ ਦੀ ਮੁੱਢਲੀ ਲੀਡਰਸ਼ਿਪ ਆ, ਉਹਨਾਂ ਨੇ ਇਸ ਚੀਜ਼ ਨੂੰ ਐਕਸੈਪਟ ਕਰਨੋਂ ਇਨਕਾਰ ਇਨਕਾਰ ਕਰਤਾ, ਕਹਿੰਦੇ ਵੀ ਅਸੀਂ ਨਹੀਂ ਮੰਨਦੇ। ਹੁਣ ਇਹਦੇ ਵਿੱਚ ਸੋਚਣ ਵਾਲੀ ਗੱਲ ਆ ਵੀ ਜਿਹੜੇ ਵੀ ਉਹਨਾਂ ਤੇ ਦੋਸ਼ਣ ਲੱਗੇ ਸੀ, ਦੋਸ਼ ਲੱਗੇ ਸੀ, ਉਹ ਤਾਂ ਉਹਨਾਂ ਨੇ ਐਕਸੈਪਟ ਕੀਤੇ ਤੇ ਬਾਅਦ ਬਾਅਦ ਚ ਜਾ ਕੇ ਬਾਹਰ ਜਾ ਕੇ ਉਹਨਾਂ ਨੇ ਉਹਨਾਂ ਨੂੰ ਕਹਿਤਾ ਵੀ ਅਸੀਂ ਉਦਾਂ ਹੀ ਬੋਲਿਆ ਸੀ, ਸੁਖਬੀਰ ਸਿੰਘ ਬਾਦਲ ਦੀ ਆਪਣੀ ਰਿਕਾਰਡਿੰਗ ਆ। ਹੁਣ ਇੱਕ ਗੱਲ ਸੋਚਣ ਵਾਲੀ ਆ, ਧਿਆਨਯੋਗ ਆ, ਰਘਵੀਰ ਸਿੰਘ ਹੋਰਾਂ ਨੇ ਉੱਥੇ ਅਕਾਲ ਤਖਤ ਤੇ ਜਿਹੜਾ ਡਰਾਮਾ ਕੀਤਾ, ਉਹ ਡਰਾਮੇ ਦੇ ਵਿੱਚ ਕੀ ਸਵਾਲ ਇਹ ਪੁੱਛੇ ਵੀ ਪਹਿਲੇ ਫੇਕ ਐਨਕਾਊਂਟਰ ਕਿਹਨੇ ਸ਼ੁਰੂ ਕੀਤੇ?
ਕੀ ਸਵਾਲ ਕੀਤੇ ਕਿ ਜਿਹੜੇ ਪੁਲਿਸ ਮੁਕਾਬਲੇ ਜਿੰਨੇ ਵੀ ਜਿੰਨੇ ਪੁਲਿਸ ਮੁਕਾਬਲਿਆਂ ਦੀ ਜਿਹੜੀ ਸ਼ੁਰੂਆਤ ਹੋਈ ਆ, ਉਹ ਸ਼ੁਰੂਆਤ ਕਿਹੜੇ ਟੱਬਰ ਨੇ ਸ਼ੁਰੂ ਕੀਤੀ ਸੀ? ਕਿਸੇ ਨੇ ਕੋਈ ਸਵਾਲ ਨਹੀਂ ਕੀਤਾ। ਉੱਥੇ ਸਿਰਫ ਪੰਜ ਸੱਤ ਜਿਹੜੇ ਸਕ੍ਰਿਪਟਡ ਜਿਹੜੇ ਸੀਗੇ ਉਹ ਕੁਐਸਚਨ ਸੀਗੇ ਉਹਨਾਂ ਦੇ ਕੁਐਸਚਨ, ਹਾਂਜੀ ਤੁਸੀਂ ਹਾਂ ਕਹੋ, ਤੁਸੀਂ ਨਾ ਕਹੋ, ਤੁਸੀਂ ਹਾਂ ਕਹਿਣਾ, ਤੁਸੀਂ ਨਾ ਕਹਿਣਾ, ਉਹ ਕਹੀ ਗਏ। ਪਿੱਛੇ ਜੇ ਜਿਹੜਾ ਗੁਰਚਰਨ ਸਿੰਘ ਗਰੇਵਾਲ ਨਾਮ ਦਾ ਕੋਈ ਇਹਨਾਂ ਦਾ ਅੰਤਰਿਮ ਕਮੇਟੀ ਦਾ ਸ਼ਾਇਦ ਮੈਂਬਰ ਵੀ ਹੈਗਾ ਆ, ਐਸਜੀਪੀਸੀ ਦਾ ਮੈਂਬਰ ਹੈਗਾ, ਉਹਨੇ ਕਿਹਾ ਕਿ ਗਦਰੀ ਬਾਬਿਆਂ ਨੂੰ, ਗਦਰੀ ਬਾਬੇ ਸਿੱਖ ਸੀ। ਠੀਕ ਹੈ ਜੀ, ਮੰਨਦੇ ਆ ਗਦਰੀ ਬਾਬੇ ਸਿੱਖ ਸੀ। ਅੱਗੇ ਜਿਹੜਾ ਕਾਮਾਗਾਟਾ ਮਾਰੂ ਜਹਾਜ਼ ਜਿਹੜੀ ਜਿਹੜਾ ਬੰਗਾਲ ਦੇ ਵਿੱਚ ਘਟਨਾ, ਕੋਲਕਾਤੇ ਜਿਹੜੀ ਘਟਨਾ ਵਾਪਰੀ ਸੀ ਕਾਮਾਗਾਟਾ ਮਾਰੂ ਜਹਾਜ਼ ਦੀ, ਉਹਦਾ ਨਾਮ ਜਿਹੜੀ ਕੈਨੇਡੀਅਨ ਗਵਰਨਮੈਂਟ ਉੱਥੇ ਗੁਰੂ ਨਾਨਕ ਜਹਾਜ਼ ਕਰੇ, ਜਿਹੜੀ ਉਹਨਾਂ ਨੇ ਮਾਫੀ ਮੰਗੀ ਆ ਗੁਰੂ ਨਾਨਕ ਜਹਾਜ਼, ਕਿਉਂਕਿ ਗਦਰੀ ਬਾਬੇ ਸਿੱਖ ਸੀ। ਉਹਨਾਂ ਗਦਰੀ ਬਾਬਿਆਂ ਦੇ ਵਿੱਚੋਂ ਹੀ ਅਗਲੀ ਜਾ ਕੇ ਅੱਗੇ ਜਾ ਕੇ ਜਿਹੜੇ ਬਾਬਾ ਬੂਝਾ ਸਿੰਘ ਹੋਰੀ, ਭਾਈ ਹਿੰਮਤ ਸਿੰਘ ਹੋਰੀ, ਉਹ ਸਾਰੇ ਉਹਨਾਂ ਦਾ ਸਭ ਤੋਂ ਪਹਿਲਾਂ ਜਿਹੜਾ ਕਿਹਨੇ ਬਣਾਇਆ ਸੀ ਮੁਕਾਬਲਾ, ਕਿਹਨੇ ਬਣਾਇਆ ਸੀ ਜੀ? ਉੱਨੀ ਸੌ ਸੱਤਰ ਦੇ ਵਿੱਚ, ਉੱਨੀ ਸੌ ਸੱਤਰ ਦੇ ਵਿੱਚ ਜਿਹੜਾ ਇੱਕ ਗਦਰੀ ਬਾਬੇ ਦਾ ਜਿਹੜਾ ਮਾਰਚ ਦੇ ਵਿੱਚ ਫੇਕ ਐਨਕਾਊਂਟਰ ਕੀਤਾ ਗਿਆ, ਐਂਡ ਜਿਹੜੀ ਸਰਕਾਰ ਬਣਨ ਤੋਂ ਐਟ ਏ ਟਾਈਮ ਬਾਅਦ ਪ੍ਰਕਾਸ਼ ਸਿੰਘ ਬਾਦਲ ਦੀ, ਫਿਰ ਐਂਡ ਦੋ ਤਿੰਨ ਮਹੀਨਿਆਂ ਬਾਅਦ ਮਈ ਉੱਨੀ ਸੌ ਸੱਤਰ ਦੇ ਵਿੱਚ ਗਦਰੀ ਬਾਬਾ ਬੁੱਝਾ ਸਿੰਘ ਜਿਹੜੇ ਅੱਸੀ ਸਾਲ, ਅੱਸੀ ਬਿਆਸੀ ਸਾਲ ਦੀ ਉਹਨਾਂ ਦੀ ਉਮਰ ਸੀ, ਉਹਨਾਂ ਨੂੰ ਜਿਪਸੀਆਂ ਦੇ ਨਾਲ ਧੂ ਕੇ ਉਹਨਾਂ ਨੂੰ ਕਤਲ ਕੀਤਾ ਗਿਆ। ਉਹ ਚੀਜ਼ ਦਾ ਸਵਾਲ ਰਘਵੀਰ ਸਿੰਘ ਹੋਰਾਂ ਨੇ ਪੁੱਛਿਆ, ਹਰਪ੍ਰੀਤ ਸਿੰਘ ਹੋਰਾਂ ਨੇ ਪੁੱਛਿਆ। ਹੁਣ ਸਾਰੇ ਆਪੋ ਆਪਣਾ ਡਰਾਮਾ ਕਰ ਰਹੇ ਆ, ਅਸੀਂ ਜੀ ਆਪਣੇ ਕੱਪੜੇ ਆਪਣੇ ਬੈਗ 'ਚ ਪਾਏ ਹੋਏ ਆ, ਅਸੀਂ ਜੀ ਆਪਣਾ ਇਦਾਂ ਕਰ ਰਹੇ ਆ, ਅਸੀਂ ਸਾਰਾ ਕੁਝ ਕਰ ਰਹੇ ਆ। ਕੀ ਇਹ ਸਵਾਲ ਪੁੱਛਣ ਦੀ ਕਿਸੇ ਦੇ ਵਿੱਚ ਜ਼ਰੂਰਤ ਹੈਗੀ ਆ? ਪੁੱਛਣਗੇ ਉਹ ਸਵਾਲ? ਸੋ ਮੇਰੀ ਬੇਨਤੀ ਆ, ਸਭ ਤੋਂ ਪਹਿਲਾਂ ਤਾਂ ਕੋਈ ਤਖਤ ਜਿਹੜਾ ਪਾਤਸ਼ਾਹੀਆਂ ਨੇ ਨਹੀਂ ਖੜਾ ਕੀਤਾ, ਕੋਈ ਤਖਤ ਪਾਤਸ਼ਾਹੀਆਂ ਨੇ ਖੜਾ ਨਹੀਂ ਕੀਤਾ। ਇਹਨਾਂ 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 ਤਖਤਾਂ ਤੋਂ ਹੀ ਸਾਡੀਆਂ ਪਾਤਸ਼ਾਹੀਆਂ ਨੂੰ ਪੁਜਾਰੀਆਂ ਨੇ ਕਿਸੇ ਟਾਈਮ ਬਾਹਰ ਕੱਢਿਆ ਸੀ। ਉਸੇ ਅਕਾਲ ਤਖਤ ਦਾ ਇਤਿਹਾਸ ਤੁਸੀਂ ਪੜ੍ਹ ਲਓ, ਉੱਥੇ ਨੌਵੇਂ ਪਾਤਸ਼ਾਹ ਨੂੰ ਜਿਹੜਾ ਉੱਥੋਂ ਉਹ ਗੁਰਦੁਆਰਾ ਇਹਨਾਂ ਦਾ ਥੜਾ ਸਾਹਿਬ ਬਣਾਇਆ ਹੋਇਆ ਉੱਥੇ, ਹੁਣ ਉੱਥੋਂ ਹੀ ਜਿਹੜਾ ਗੁਰਦੁਆਰਾ ਥੜਾ ਸਾਹਿਬ ਤੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਵਾਪਸ ਮੋੜ ਦਿੱਤਾ ਸੀ ਪੁਜਾਰੀਆਂ ਨੇ। ਤੇ ਕੋਈ ਇਹਨਾਂ ਕੋਲ ਲਿਸਟ ਹੈਗੀ ਆ? ਕੋਈ ਹਿਸਟੋਰੀਕਲ ਐਵੀਡੈਂਸ ਕੋਈ ਦੇਣਗੇ? ਕੋਈ ਐਵੀਡੈਂਸ ਨਹੀਂ ਆ। ਵਿਦਆਊਟ ਐਵੀਡੈਂਸ ਸਾਰੀ ਗੱਲਬਾਤ ਚੱਲ ਰਹੀ ਆ ਕਿ ਜੀ ਅਕਾਲ ਤਖਤ ਦਾ ਇਦਾਂ ਸਾਰਿਆਂ ਦੇ ਉੱਤੇ ਉਹਨੂੰ ਡਰਾਮਾ, ਤੀਜੇ ਕੁ ਦਿਨ ਡਰਾਮਾ ਖੜਾ ਕਰ ਦਿੰਦੇ ਆ, ਤੀਜੇ ਕੁ ਦਿਨ ਡਰਾਮਾ ਖੜਾ ਕਰ ਦਿੰਦੇ ਆ। ਬਾਬਾ ਕਹਿੰਦਾ ਤਖਤ ਬਹਿ ਤਖਤ ਹੈ ਕੀ ਲਾਇਕ।
ਤਖਤ ਤੇ ਉਹ ਬੈਠ ਸਕਦਾ ਜਿਹੜਾ ਤਖਤ ਦੇ ਲਾਇਕ ਹੋਵੇ। ਪਹਿਲੀ ਗੱਲ ਤਾਂ ਤੁਹਾਡਾ ਤਖਤ ਹੀ ਜਿਹੜਾ ਆਪਣੇ ਆਪ ਦੇ ਵਿੱਚ ਹਿਸਟੋਰੀ ਹਿਸਟੋਰੀਕਲ ਨਹੀਂ ਪ੍ਰੂਵ ਹੁੰਦਾ। ਸਿੱਖੀ ਦੇ ਵਿੱਚ ਤਖਤ ਸਿਰਫ ਇੱਕੋ ਹੋ ਸਕਦਾ ਆ। ਉਹ ਤਖਤ ਪਾਤਸ਼ਾਹੀਆਂ ਨੇ ਵਿਚਾਰ ਦਾ ਦਿੱਤਾ, ਜਿਹੜਾ ਜਿਹੜਾ ਉਹਨਾਂ ਨੇ, ਜਿਹਨੂੰ ਤੁਸੀਂ ਆਪਾਂ ਕਹਿ ਦਿੰਦੇ ਆ ਵੀ ਇੱਕ ਪਸਾਰੇ ਦਾ ਤਖਤ ਪੂਰੇ ਨੂੰ ਜਿਹੜਾ ਉਹਨਾਂ ਨੇ ਨਾਮ ਦਿੱਤਾ। ਉਹਨਾਂ ਨੇ ਸਿਸਟਮ ਦੀ ਗੱਲ ਕੀਤੀ ਆ, ਸਿਸਟਮ ਨੂੰ ਸੁਧਾਰਨ ਦੀ ਗੱਲ ਕੀਤੀ ਆ। ਤੁਸੀਂ ਅੱਜ ਉਹਨਾਂ ਦੇ ਨਾਮ ਤੇ ਪਰੰਪਰਾਗਤ ਜਿਹੜੀਆਂ ਸਾਰੀਆਂ ਚੀਜ਼ਾਂ ਮੜ੍ਹ ਕੇ ਉਹਨਾਂ ਦੇ ਨਾਮ ਤੇ ਰੋਟੀਆਂ ਬਟੋਰ ਰਹੇ ਆ ਸਾਰੇ। ਸੋ ਸਵਾਲ ਹੈ ਜੀ, ਆਸ ਕਰਦਾ ਕਿ ਸਿੱਖ ਸੰਗਤ ਆ ਜਿਹੜੀ ਉਹ ਇਸ ਸਵਾਲ ਤੇ ਗੌਰ ਜ਼ਰੂਰ ਕਰੂਗੀ, ਇਹਨੂੰ ਧਿਆਨ ਦੇ ਵਿੱਚ ਜ਼ਰੂਰ ਰੱਖੂਗੀ। Singh Sabha ਵੱਲੋਂ ਅਸੀਂ ਇਹ ਬਿਲਕੁਲ ਅਰਜ਼ ਕਰਦੇ ਹਾਂ, ਅਰਜ਼ੋਈ ਕਰਦੇ ਹਾਂ ਕਿ Singh Sabha ਦਾ ਜਿਹੜਾ ਪਹਿਲੇ ਜਿਹੜੇ Singh Sabha ਲਾਹੌਰੀਏ ਜਿਹੜੇ ਹੋਏ ਆ, ਪ੍ਰੋਫੈਸਰ ਗੁਰਮੁਖ ਸਿੰਘ ਹੋਰੀ, ਪਹਿਲਾ ਹੁਕਮਨਾਮਾ ਇਹਨਾਂ ਦੀ ਕਿਤਾਬ ਦੇ ਵਿੱਚ ਹੀ ਆ, ਡਾਕਟਰ ਰੂਪ ਸਿੰਘ ਹੋਰਾਂ ਦੀ ਹੁਕਮਨਾਮੇ ਆਦੇਸ਼ ਤੇ ਸੰਦੇਸ਼, ਪਹਿਲਾ ਹੁਕਮਨਾਮਾ ਹੀ ਉਹਨਾਂ ਦੇ ਖਿਲਾਫ ਆ, ਗਦਰੀ ਬਾਬਿਆਂ ਦੇ ਖਿਲਾਫ ਇਹਨਾਂ ਦੇ ਹੁਕਮਨਾਮੇ ਆ। ਸੋ ਜਿੰਨੇ ਵੀ ਹੁਕਮਨਾਮੇ ਜਿਹੜੇ ਇਹਨਾਂ ਨੇ ਜਾਰੀ ਕੀਤੇ, ਸਾਰੇ ਦੇ ਸਾਰੇ ਹੁਕਮਨਾਮੇ ਸਿਰਫ ਡਰਾਮਿਆਂ ਦੇ ਤੌਰ ਤੇ ਜਾਰੀ ਕੀਤੇ। ਨਾਲੇ ਹੁਕਮਨਾਮੇ ਵੀ ਉਹਨਾਂ ਦੇ ਖਿਲਾਫ ਹੀ ਜਾਰੀ ਜਾਰੀ ਹੋਏ ਆ ਜਿਹੜੇ ਕੁਝ ਚੰਗਾ ਚਾਹੁੰਦੇ ਸੀ। ਤੇ ਆਹ ਹੁਣ ਜਿਹੜਾ ਇੱਕ ਪਾਰਟੀ ਨੂੰ ਬਚਾਉਣ ਦੇ ਲਈ ਇੱਕ ਡਰਾਮਾ ਜਿਹੜਾ ਤੀਜੇ ਕੁ ਦਿਨ ਖੜਾ ਕਰ ਦਿੰਦੇ ਆ, ਇੱਕ ਜਥੇਦਾਰ ਲਾਹ ਦਿੰਦੇ ਆ, ਦੂਜਾ ਬਣਾ ਦਿੰਦੇ ਆ, ਤੀਜਾ ਖੜਾ ਆ, ਠੀਕ ਆ, ਉਹ ਜੇਬ ਚੋਂ ਨਿਕਲਦਾ ਆ, ਕੌਣ ਨਹੀਂ ਜਾਣਦਾ। ਸੋ ਸੁਚੇਤ ਹੋਣ ਦੀ ਲੋੜ ਆ ਜੀ। ਆਸ ਕਰਦਾ ਤੁਸੀਂ ਇਹ ਸਾਰੀ ਵੀਡੀਓ ਨੂੰ ਸੁਣੋਗੇ, ਧਿਆਨ ਦੇ ਵਿੱਚ ਰੱਖੋਗੇ ਕਿ ਇਹ ਕੋਈ ਜਿਹੜਾ ਪਾਤਸ਼ਾਹੀਆਂ ਦਾ ਇਹ ਖੜਾ ਕੀਤਾ ਹੋਇਆ ਤਖਤ ਨਹੀਂ ਹੈ, ਇਹ ਬਾਦਲ ਕਿਆਂ ਦਾ ਖੜਾ ਕੀਤਾ ਹੋਇਆ। ਬਾਦਲ ਕਿਆਂ ਦੀ ਜੇਬ ਦੇ ਵਿੱਚੋਂ ਜਥੇਦਾਰ ਨਿਕਲਦਾ, ਸਾਰਾ ਕੁਝ ਹੁੰਦਾ। ਕਿਹੜਾ ਸਿਧਾਂਤ? ਜਿਹੜੀ ਪੰਚਾਇਤ ਦਾ ਜਿਹੜੀ ਪੰਚਾਇਤ ਦਾ ਸਿਧਾਂਤ ਪਾਤਸ਼ਾਹੀਆਂ ਨੇ ਦਿੱਤਾ ਸੀ, ਅੱਜ ਕੀ ਉਹਦੇ ਉੱਤੇ ਖਰੀ ਖਰੇ ਉਤਰੇ ਆ? ਕੋਈ ਵੀ ਖਰਾ ਉਤਰ ਸਕਦਾ ਆ? ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਉਸ ਪੰਚਾਇਤੀ ਪ੍ਰਬੰਧ ਦੇ ਵਿੱਚ ਕੀਤਾ। ਕੀ ਉਦਾਂ ਦਾ ਸਿਸਟਮ, ਉਦਾਂ ਦਾ ਸਟਰਕਚਰ ਤੁਸੀਂ ਤਿਆਰ ਕਰਨ ਦੇ ਲਈ ਯੋਗ ਹੈਗੇ ਆ, ਕਾਬਲ ਹੈਗੇ ਆ? ਕੋਈ ਕਾਬਲ ਨਹੀਂ। ਸੋ ਆਸ ਕਰਦਾ ਜੀ ਵੀਡੀਓ ਜ਼ਰੂਰ ਅੱਗੇ ਸ਼ੇਅਰ ਕਰੋਗੇ। ਇੰਨਾ ਹੀ ਕਹਿੰਦਾ ਹੋਇਆ ਬਹੁਤ ਸ਼ੁਕਰੀਆ ਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।